ਸਤਿ ਸ੍ਰੀ ਅਕਾਲ ਵੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Ghar da Vaid। ਦੋਸਤੋ, ਤੁਹਾਨੂੰ ਅੱਜ ਬਹੁਤ ਹੀ ਵਧੀਆ ਤੇਜ਼ਾਬ ਵਾਸਤੇ ਨੁਸਖਾ ਦੱਸਣ ਜਾ ਰਹੇ ਹਾਂ। ਜਿੰਨੇ ਮੇਰੇ ਵੀਰ ਭਾਈਆਂ ਨੂੰ ਖੱਟੇ ਮਿੱਠੇ ਡਕਾਰ ਆਉਂਦੇ ਆ, ਪੇਟ ਗੈਸ ਦੀ ਸਮੱਸਿਆ ਜਾਂ ਭੁੱਖ ਘੱਟ ਲੱਗਣਾ, ਉਹਨਾਂ ਵਾਸਤੇ ਇਹ ਨੁਸਖਾ ਬਹੁਤ ਹੀ ਵਧੀਆ ਕੰਮ ਕਰਦਾ। ਦੋਸਤੋ, ਤੁਸੀਂ ਕੀ ਕਰਨਾ, 100 ਗ੍ਰਾਮ ਲੈ ਲੈਣੇ ਸੁੱਕੇ ਔਲੇ, 100 ਗ੍ਰਾਮ ਸਿੱਟਾ ਮਿਸਰੀ, 100 ਗ੍ਰਾਮ ਸੌਂਫ ਅਤੇ 1 ਤੋਲਾ ਲੈਣੀ ਆ ਤਵਾ ਸੀਰ। ਦੋਸਤੋ, ਇਹਨਾਂ ਚਾਰੇ ਚੀਜ਼ਾਂ ਨੂੰ ਰਗੜ ਕੇ ਤੁਸੀਂ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਕਿਸੇ ਕੰਚ ਦੇ ਬਰਤਨ ਵਿੱਚ ਪਾ ਕੇ ਰੱਖ ਲਓ ਅਤੇ ਇਸ ਦਾ ਇੱਕ ਚਮਚਾ ਸੁਬਾਹ ਖਾਲੀ ਪੇਟ ਅਤੇ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਕੋਸੇ ਪਾਣੀ ਨਾਲ। ਜਿੰਨੇ ਮੇਰੇ ਵੀਰਾਂ ਨੂੰ ਵਾਰ-ਵਾਰ ਤੇਜ਼ਾਬ ਦਾ ਕੈਪਸੂਲ ਲੈਣਾ ਪੈਂਦਾ, ਉਹਨਾਂ ਵਾਸਤੇ ਇਹ ਨੁਸਖਾ ਬਹੁਤ ਹੀ ਵਧੀਆ ਕੰਮ ਕਰਦਾ। ਇਸ ਨੁਸਖੇ ਨੂੰ ਤੁਸੀਂ ਲਗਾਤਾਰ 2-3 ਮਹੀਨੇ ਵਰਤਦੇ ਰਹਿਣਾ ਅਤੇ ਇਸ ਦੇ ਨੁਸਖਾ ਬਹੁਤ ਹੀ ਵਧੀਆ ਕੰਮ ਕਰਦਾ। ਜਿੰਨੇ ਮੇਰੇ ਵੀਰ ਭਾਈਆਂ ਨੂੰ ਤੇਜ਼ਾਬ ਦੀ ਸਮੱਸਿਆ ਰਹਿੰਦੀ ਆ, ਉਹ ਇਸ ਨੁਸਖੇ ਨੂੰ ਲਗਾਤਾਰ ਵਰਤ ਸਕਦੇ ਹਨ। ਇਹ ਨੁਸਖਾ ਤੁਸੀਂ ਆਪ ਵੀ ਵਰਤਣਾ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਵੀ ਸ਼ੇਅਰ ਕਰਨਾ। ਧੰਨਵਾਦ ਦੋਸਤੋ।